ਜਿਹਦੇ ਵਿੱਚ ਕਿਉਂਕਿ ਤਿੰਨ ਦਿਨ ਪਹਿਲਾਂ ਵੀ ਕਈ ਸਾਰੇ ਜਿਹੜੇ ਪਿੰਡ ਨੇ ਉੱਥੇ ਪਾਣੀ ਆ ਗਿਆ ਸੀਗਾ, ਪਾਣੀ ਦੇ ਕਰਕੇ ਕਾਫੀ ਪਰੇਸ਼ਾਨੀ ਲੋਕਾਂ ਨੂੰ ਹੋਈ ਸੀਗੀ, ਲੋਕਾਂ ਨੂੰ ਇਵੈਕੂਏਟ ਕਰਨਾ ਪਿਆ ਸੀਗਾ। ਹੁਣ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਮੋਟਲਾ, ਹਲੇੜ, ਜਨਾਰਦਨ, ਕੋਲੀਆਂ ਚਾਰ ਸੌ ਅਠਾਰਾਂ, ਮਹਿਤਾਬਪੁਰ ਮੈਣੀ, ਇਸ ਤੋਂ ਇਲਾਵਾ ਮਲਾਹਾ, ਇਸ ਤੋਂ ਇਲਾਵਾ ਮਹਿਤਾਬ ਮਹਿ ਮੁਸਾਹਿਬ ਮੁਸਾਹਿਬਪੁਰ, ਕਲੋਤਾ, ਨੌਸ਼ਹਿਰਾ, ਪਤਨ, ਇਸ ਤਰੀਕੇ ਦੇ ਜਿਹੜੇ ਪਿੰਡ ਨੇ ਇਹਨਾਂ 'ਚ ਪਾਣੀ ਜਿਹੜਾ ਹੈਗਾ ਵੜਨ ਦੀ ਪੂਰੇ ਪੂਰੀ ਸੰਭਾਵਨਾ ਜਿਹੜੀ ਹੈ ਬਣੀ ਹੋਈ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਅਲਰਟ ਵੀ ਜਾਰੀ ਕੀਤਾ ਗਿਆ, ਲੋਕਾਂ ਨੂੰ ਪਹਿਲਾਂ ਹੀ ਜਿਹੜਾ ਹੈਗਾ ਹਦਾਇਤਾਂ ਦਿੱਤੀਆਂ ਸੀਗੀਆਂ ਕਿ ਤੁਸੀਂ ਆਪਣੇ ਆਪਣੇ ਇਲਾਕੇ 'ਚ ਸੇਫ ਤਰੀਕੇ ਨਾਲ ਰਹੋ, ਉਸ ਥਾਵਾਂ ਤੇ ਨਾ ਜਾਓ ਜਿੱਥੇ ਪਹਿਲਾਂ ਵੀ ਪਾਣੀ ਭਰਿਆ ਸੀਗਾ, ਕਿਉਂਕਿ ਦੁਬਾਰਾ ਇਹ ਪਾਣੀ ਜਿਹੜਾ ਹੈਗਾ ਉਸ ਪਾਸੇ ਭਰ ਸਕਦਾ ਹੈ। ਪਰ ਫਿਲਹਾਲ ਦੇ ਲਈ ਸੱਤ ਜ਼ਿਲ੍ਹੇ ਨੇ ਪੰਜਾਬ ਦੇ ਜਿਨ੍ਹਾਂ 'ਚ ਇਸ ਵਕਤ ਅਲਰਟ ਜਾਰੀ ਹੈ, ਚਾਹੇ ਤਰਨਤਾਰਨ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੀ ਗੱਲ ਕਰ ਲਈਏ, ਸੁਲਤਾਨਪੁਰ ਲੋਧੀ ਉਸ ਇਲਾਕੇ ਦੀ ਗੱਲ ਕਰ ਲਈਏ, ਜਾਂ ਫਿਰ ਤਲਵਾੜਾ ਮੁਕੇਰੀਆਂ ਵਾਲੇ ਪਾਸੇ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਜਾਂ ਫਿਰ ਗੁਰਦਾਸਪੁਰ ਦੀ ਗੱਲ ਕਰ ਲਈਏ, ਪਠਾਨਕੋਟ ਦੀ ਗੱਲ ਕਰ ਲਈਏ, ਕਿਉਂਕਿ ਉੱਥੇ ਵੀ ਇਸ ਤਰੀਕੇ ਦੀ ਜਿਹੜੀ ਕਿ ਡੈਮਸ ਨੇ ਜਾਂ ਫਿਰ ਨਹਿਰਾਂ ਨੇ ਉਹ ਨਿਕਲ ਰਹੀਆਂ, ਤਾਂ ਉਸ ਪਾਸੇ ਵੀ ਇਲਾਕੇ 'ਚ ਜਿਹੜਾ ਹੈਗਾ ਕਾਫੀ ਤਬਾਹੀ ਹਾਲੇ ਤੱਕ ਇਹ ਪਾਣੀ ਜਿਹੜਾ ਹੈਗਾ ਮਚਾ ਚੁੱਕਿਆ ਹੈ। ਪਰ ਹੁਣ ਬਾਰਿਸ਼ ਦੁਬਾਰਾ ਹੋ ਗਈ ਹੈ। ਮੌਸਮ ਵਿਭਾਗ ਵੱਲੋਂ ਅਗਲੇ ਤਿੰਨ ਦਿਨ ਦਾ ਹੋਰ ਰੈੱਡ ਅਲਰਟ ਜਿਹੜਾ ਹੈਗਾ ਜਾਰੀ ਕਰ ਦਿੱਤਾ ਗਿਆ। ਕਈ ਇਲਾਕਿਆਂ ਤੇ ਰੈੱਡ ਅਲਰਟ ਜਾਰੀ ਕੀਤਾ ਗਿਆ ਮੋਹਾਲੀ ਦੇ ਆਸ-ਪਾਸ ਦੇ ਇਲਾਕਿਆਂ 'ਚ। ਜੇ ਇਸ ਪਾਸੇ ਦੀ ਗੱਲ ਕਰ ਲਈਏ ਤਾਂ ਔਰੇਂਜ ਅਲਰਟ ਜਾਰੀ ਕੀਤਾ ਗਿਆ। ਹਿਮਾਚਲ ਦੇ ਕਈ ਇਲਾਕਿਆਂ 'ਚ ਜਿਹੜਾ ਹੈਗਾ ਉਹ ਯੈਲੋ ਅਲਰਟ ਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਯਾਨੀ ਤਬਾਹੀ ਇਹ ਕਹਿ ਲਈਏ, ਬਸ ਰੱਬ ਨੂੰ ਹੱਥ ਜੋੜ ਕੇ ਇਹੀ ਕਹੀਏ ਕਿ ਤਬਾਹੀ ਦੁਬਾਰਾ ਨਾ ਮਚਾਏ, ਬਾਰਿਸ਼ ਭਾਵੇਂ ਜਿੰਨੀ ਮਰਜ਼ੀ ਕਰਾ ਲੇ। ਜੀ।
ਹਾਂ, ਠੀਕ ਹੈ ਮਜ਼ਮ, ਆਵਾਂਗੇ ਤੁਹਾਡੇ ਕੋਲੇ ਦੁਬਾਰਾ। ਤਾਂ ਇਹ ਤਸਵੀਰ ਜਿਹੜੀ ਆ ਇਸ ਵਕਤ ਤਲਵਾੜਾ ਤੋਂ ਤੁਹਾਨੂੰ ਅਸੀਂ ਦਿਖਾਈ ਹੈ, ਕਿਸ ਤਰ੍ਹਾਂ ਦੀ ਸਥਿਤੀ ਔਰ ਪ੍ਰਸ਼ਾਸਨ ਦੇ ਵੱਲੋਂ ਕੀ ਹਦਾਇਤਾਂ ਜਿਹੜੀਆਂ ਦਿੱਤੀਆਂ ਗਈਆਂ। ਰੋਹਿਤ ਮਹਾਜਨ ਗੁਰਦਾਸਪੁਰ ਤੋਂ ਜੁੜੇ ਹੋਏ ਨੇ। ਰੋਹਿਤ, ਇਸ ਵਕਤ ਐਗਜ਼ੈਕਟ ਕਿੱਥੇ ਤੁਸੀਂ ਮੌਜੂਦ ਹੋ ਔਰ ਕੀ ਸਥਿਤੀ ਹੈ ਉੱਥੋਂ ਦੀ? ਲੋਕ ਕਿੰਨੀ ਕੁ ਮੁਸ਼ਕਲ ਦੇ ਵਿੱਚ ਤੇ ਉਹਨਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਪ੍ਰਸ਼ਾਸਨ ਦੀਆਂ ਕੀ ਕੋਸ਼ਿਸ਼ਾਂ?
ਗੁਰਦਾਸਪੁਰ ਤੋਂ ਦਰੰਗਲਾ ਰੋਡ ਹੈ ਜਿਹੜਾ ਸਰਹੱਦੀ ਪਿੰਡਾਂ ਨੂੰ ਅੱਗੇ ਜੋੜਦਾ, ਔਰ ਇਹ ਰੋਡ ਦੀ ਦੋ ਦਿਨ ਪਹਿਲੇ ਹਾਲਤ ਅਜਿਹੀ ਸੀ ਕਿ ਇੱਥੋਂ ਨਿਕਲਣਾ ਮੁਸ਼ਕਿਲ ਸੀਗਾ। ਪਾਣੀ ਦਾ ਪੱਧਰ ਇੰਨਾ ਜ਼ਿਆਦਾ ਹੋ ਚੁੱਕਿਆ ਸੀ ਕਿ ਸਿਵਾਏ ਟਰੈਕਟਰ ਤੋਂ ਕੋਈ ਵੀ ਵਹੀਕਲ ਤੋਂ ਨਹੀਂ ਸੀ ਨਿਕਲਦਾ। ਪਰ ਅੱਜ ਹਾਲਾਤ ਕੁਝ ਸੁਧਰ ਰਹੇ ਨੇ, ਪਾਣੀ ਦਾ ਪੱਧਰ ਘਟ ਗਿਆ ਔਰ ਆਵਾਜਾਈ ਇੱਕ ਵਾਰ ਫਿਰ ਤੋਂ ਸੁਚਾਰੂ ਹੋ ਗਈ ਹੈ ਔਰ ਮੈਡੀਕਲ ਰਿਲੀਫ ਕੈਂਪ ਜਿਹੜੇ ਨੇ ਇਹ ਬਣਾਏ ਗਏ ਨੇ। ਜਿਹੜੀ ਪਿੱਛੇ ਤੁਹਾਨੂੰ ਤਸਵੀਰ ਦਿਖਾ ਰਿਹਾ, ਇਸ ਵਕਤ ਜਿਹੜੇ ਆਰਮੀ ਦੇ ਮੈਡੀਕਲ ਰਿਲੀਫ ਕੈਂਪ ਬਣਾਏ ਗਏ ਨੇ, ਜਿਹੜੇ ਲੋਕ ਪਿੰਡਾਂ ਤੋਂ ਰੈਸਕਿਊ ਕਰਕੇ ਲਿਆਂਦੇ ਜਾ ਰਹੇ ਨੇ। ਅਗਰ ਕਿਸੇ ਨੂੰ ਕੋਈ ਵੀ ਜ਼ਰੂਰਤ ਪੈਂਦੀ ਹੈ ਤਾਂ ਮੈਡੀਕਲ ਸੁਵਿਧਾ ਦੇ ਕੇ ਇੱਥੇ ਉਹਨਾਂ ਨੂੰ ਸ਼ੈਲਟਰ ਹੋਮ ਜਿਹੜੇ ਵੀ ਵੱਖਰੇ ਬਣਾਏ ਗਏ ਨੇ। ਸੋ ਓਵਰਆਲ ਸਿਚੁਏਸ਼ਨ ਇਸ ਵਕਤ ਪਾਣੀ ਦਾ ਪੱਧਰ ਤਾਂ ਜ਼ਰੂਰ ਘਟਿਆ, ਪਰ ਜਿਹੜੇ ਸਰਹੱਦੀ ਪਿੰਡ ਨੇ, ਬਿਲਕੁਲ ਜਿਹੜੇ ਬਾਰਡਰ ਲਾਈਨ ਦੇ ਨਜ਼ਦੀਕ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਚੌਂਤਰਾ, ਸਲਾਜ, ਚੱਕਰੀ ਪਿੰਡ ਹੋ ਗਿਆ, ਇਸ ਤੋਂ ਇਲਾਵਾ ਆਦੀਆਂ ਪਿੰਡ ਹੈ, ਇਹ ਪਿੰਡ ਤੁਸੀਂ ਬੰਦ ਤੋਂ ਦੂਸਰੇ ਪਾਰ ਸੀਗੇ ਔਰ ਇਹ ਪਿੰਡ ਜਿਹੜੇ ਨੇ ਪਾਣੀ ਦੀ ਮਾਰ ਹੇਠ ਇਸ ਕਦਰ ਆਏ ਨੇ ਕਿ ਰਾਵੀ ਦਾ ਜਦੋਂ ਪੱਧਰ ਵੱਧਾ ਤਾਂ ਇਹ ਪਿੰਡਾਂ 'ਚ ਅਜਿਹੀ ਮਾਰ ਪਈ ਕਿ ਲੋਕਾਂ ਨੂੰ ਘਰਾਂ ਦੀਆਂ ਛੱਤਾਂ ਤੇ ਜਾਣ ਲਈ ਮਜਬੂਰ ਹੋਣਾ ਪਿਆ।
ਔਰ ਇਸ ਤੋਂ ਬਾਅਦ ਤਸਵੀਰ ਸੀਗੀ, ਕੱਲ ਵੀ ਕੁਝ ਲੋਕ ਸਾਡੇ ਨਾਲ ਸੰਪਰਕ ਕਰ ਰਹੇ ਸੀ ਚੌਂਤਰਾ ਪਿੰਡ ਤੋਂ ਔਰ ਪ੍ਰਸ਼ਾਸਨ ਤੱਕ ਜ਼ਰੂਰ ਆਵਾਜ਼ ਉਹਨਾਂ ਦੀ ਪਹੁੰਚਾਵਾਂਗੇ ਕਿ ਉੱਥੋਂ ਤੱਕ ਹਾਲੇ ਸੁਵਿਧਾ ਕੋਈ ਨਹੀਂ ਪਹੁੰਚ ਪਾਈ ਹੈ, ਕਿਉਂਕਿ ਉੱਥੇ ਪਾਣੀ ਦਾ ਫਲੋ ਵੀ ਜ਼ਿਆਦਾ ਔਰ ਬੋਟ ਵੀ ਉੱਥੇ ਬੜੀ ਮੁਸ਼ਕਿਲ ਦੇ ਨਾਲ ਹਾਲੇ ਤੱਕ ਜੋ ਜਾਣਕਾਰੀ ਪਿੰਡ ਦੇ ਲੋਕਾਂ ਵੱਲੋਂ ਦਿੱਤੀ ਗਈ ਹੈ ਕਿ ਨਹੀਂ ਪਹੁੰਚ ਪਾਈ, ਜਿਸ ਕਰਕੇ ਬੱਚੇ, ਬਜ਼ੁਰਗ ਜਿਹੜੇ ਨੇ, ਮਹਿਲਾਵਾਂ ਨੇ, ਘਰਾਂ ਦੀਆਂ ਛੱਤਾਂ ਦੇ ਉੱਪਰ ਨੇ ਔਰ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਉਹਨਾਂ ਵੱਲੋਂ ਇਹ ਮੰਗ ਵੀ ਕੀਤੀ ਗਈ ਹੈ ਕਿ ਪ੍ਰਸ਼ਾਸਨ ਕੋਲੋਂ ਕਿ ਉਹਨਾਂ ਨੂੰ ਜਿਹੜੀ ਸੁਵਿਧਾ ਕੁਛ ਨਾ ਜਿਹੜੀ ਉੱਥੇ ਜ਼ਰੂਰ ਪਹੁੰਚਾਈ ਜਾਵੇ। ਇਸ ਤੋਂ ਇਲਾਵਾ ਇਹ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਜ਼ਿਆਦਾ ਆਉਣ ਦਾ ਕਾਰਨ ਸੀਗਾ ਕਿ ਤਿੰਨ ਜਗ੍ਹਾ ਤੋਂ ਟੂਸੀ ਬੰਨ ਟੁੱਟਦਾ, ਗਾਲੜੀ, ਓਗਰਾ ਔਰ ਟਾਂਡਾ, ਇਹ ਤਿੰਨ ਪਿੰਡਾਂ ਤੋਂ ਟੂਸੀ ਬੰਨ ਟੁੱਟਣ ਕਰਕੇ ਜਿਹੜੇ ਅਗਲੇ ਪਿੰਡ ਪ੍ਰਭਾਵਿਤ ਹੋਏ। ਔਰ ਉੱਨੀ ਸੌ ਅਠਾਸੀ ਤੋਂ ਬਾਅਦ ਇਹ ਪਹਿਲੀ ਹੜ੍ਹ ਦੀ ਜਿਹੜੀ ਮਾਰ ਹੈ ਇਸ ਵਕਤ ਇਹਨਾਂ ਪਿੰਡਾਂ ਤੇ ਪੈਂਦੀ ਹੋਈ ਨਜ਼ਰ ਆਈ ਕਿ ਲਗਭਗ ਟੂਸੀ ਬੰਨ ਤੋਂ ਲੈ ਕੇ ਤਿੰਨ ਕਿਲੋਮੀਟਰ ਦਾ ਏਰੀਆ ਜਿਹੜਾ ਅਗਲਾ ਉਹ ਪ੍ਰਭਾਵਿਤ ਹੋਇਆ ਔਰ ਖਾਸ ਤੌਰ ਤੇ ਆਵਾਜਾਈ ਪ੍ਰਭਾਵਿਤ ਹੋਈ, ਰਸਤੇ ਬੰਦ ਹੋ ਗਏ, ਕਨੈਕਟੀਵਿਟੀ ਖਤਮ ਹੋ ਚੁੱਕੀ ਸੀ।
ਠੀਕ ਹੈ
ਪਰ ਲੋਕ ਪੰਜਾਬੀ ਵੀ ਕਿਸੇ ਤੋਂ ਪਿੱਛੇ ਨਹੀਂ ਹਟਦੇ, ਜਿੱਥੇ ਪ੍ਰਸ਼ਾਸਨ ਤੋਂ ਇਲਾਵਾ N D R F, army, B S F, Punjab police ਔਰ ਹਰ ਮੈਦਾਨ ਦੇ ਉੱਪਰ ਡਟੀ ਹੋਈ ਹੈ, ਉੱਥੇ ਹੀ ਲੋਕਲ ਲੋਕ ਨੇ ਉਹ ਮੋਢੇ ਦੇ ਨਾਲ ਮੋਢਾ ਲਾ ਕੇ ਇਸ ਵਕਤ ਪਿੰਡਾਂ ਦੇ ਵਿੱਚ ਰਾਹਤ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ, ਠੀਕ ਹੈ, ਠੀਕ ਹੈ ਰੋਹਿਤ, ਜਾਣਕਾਰੀ ਦੇ ਲਈ ਧੰਨਵਾਦ। ਤਾਂ ਇਹ ਔਖੇ ਸਮੇਂ ਦੇ ਵਿੱਚ ਇੱਕ ਦੂਸਰੇ ਦਾ ਸਾਥ ਵੀ ਜਿਹੜਾ ਉਹ ਲੋਕਾਂ ਦੇ ਵੱਲੋਂ ਦਿੱਤਾ ਜਾ ਰਿਹਾ, ਜਿੱਥੇ ਹਾਲਾਤ ਜਿਹੜੇ ਉਹ ਸੁਖਾਵੇਂ ਨੇ ਜਾਂ ਫਿਰ ਹੜ੍ਹਾਂ ਦੀ ਜੋ ਮਾਰ ਨਹੀਂ ਪਈ, ਤਾਂ ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਕਰਨ। ਤਾਂ ਪੌਂਗ ਡੈਮ ਦੇ ਵਿੱਚ ਹਾਲੇ ਵੀ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ। ਬਿਆਸ ਦਰਿਆ ਦੇ ਵਿੱਚ ਜੋ ਕੱਲ ਪਾਣੀ ਛੱਡਿਆ ਗਿਆ ਸੀ, ਉਸ ਤੋਂ ਬਾਅਦ ਪਾਣੀ ਬੇਸ਼ੱਕ ਜਿਹੜਾ ਉਹ ਵਧਿਆ ਆਪਾਂ ਕਹੀਏ, ਪਰ ਖਤਰੇ ਦੇ ਨਿਸ਼ਾਨ ਦੇ ਹਾਲੇ ਵੀ ਜਿਹੜਾ ਪਾਣੀ ਉੱਪਰ ਹੈ, ਕਿਉਂਕਿ ਕੱਲ ਜਿੰਨਾ ਦਾਅਵਾ ਕੀਤਾ ਜਾ ਰਿਹਾ ਸੀ ਕਿ ਪਾਣੀ ਛੱਡਿਆ ਜਾਏਗਾ, ਉਨਾ ਪਾਣੀ ਜਿਹੜਾ ਉਹ ਛੱਡਿਆ ਨਹੀਂ ਸੀ ਗਿਆ। ਤਾਂ ਇੱਕ ਫੁੱਟ ਤੱਕ ਪਾਣੀ ਦਾ ਪੱਧਰ ਜਿਹੜਾ ਉਹ ਘੱਟ ਹੋਇਆ ਤੇ ਹਾਲੇ ਵੀ ਖਤਰੇ ਦੇ ਨਿਸ਼ਾਨ ਤੋਂ ਤੇਰਾਂ ਫੁੱਟ ਉੱਚਾ ਪਾਣੀ ਦਾ ਪੱਧਰ। ਕੱਲ ਕਰੀਬ ਕਰੀਬ ਸੋਲਾਂ ਫੁੱਟ ਜਿਹੜਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਗਿਆ ਸੀ ਤੇ ਹਾਲਾਂਕਿ ਅੱਜ ਇਸ ਦੇ ਵਿੱਚ ਕੁਝ ਕਮੀ ਜਿਹੜੀ ਹੈ ਉਹ ਜ਼ਰੂਰ ਆਈ ਹੈ। ਤੇਰਾਂ ਸੌ ਤਰਾਨਵੇਂ ਫੁੱਟ ਤੇ ਪਾਣੀ ਦਾ ਪੱਧਰ ਜਿਹੜਾ ਉਹ ਪਹੁੰਚਿਆ ਸੀਗਾ ਤੇ ਅੱਜ ਲਗਭਗ ਜਿਹੜਾ ਉਹ ਕਹਿ ਸਕਦੇ ਆ ਕਿ ਥੋੜਾ ਬਹੁਤ ਘੱਟ ਜਿਹੜਾ ਉਹ ਜ਼ਰੂਰ ਹੋਇਆ। ਕੱਲ ਛਿਆਨਵੇਂ ਸੀ, ਅੱਜ ਤਰਾਨਵੇਂ ਹੋਇਆ ਤੇ ਕਰੀਬ ਨੌਂ ਦਿਨ ਪੌਂਗ ਭਾਖੜਾ ਦੇ ਜੋ ਫਲੱਡ ਗੇਟ ਨੇ ਉਹ ਖੁੱਲੇ ਰਹਿਣਗੇ, ਕਿਉਂਕਿ ਪਿੱਛੋਂ ਪਾਣੀ ਕਾਫੀ ਜ਼ਿਆਦਾ ਆ ਰਿਹਾ ਔਰ ਅਜਿਹੇ ਦੇ ਵਿੱਚ ਪਾਣੀ ਨੂੰ ਅੱਗੇ ਛੱਡਣਾ ਵੀ ਜਿਹੜਾ ਉਹ ਜ਼ਰੂਰੀ ਹੈ, ਪਰ ਅੱਗੇ ਨੁਕਸਾਨ ਨਾ ਹੋਵੇ ਵੱਖ-ਵੱਖ ਇਲਾਕਿਆਂ ਦਾ, ਤੇ ਇਸ ਕਰਕੇ ਹੌਲੀ-ਹੌਲੀ ਪਾਣੀ ਨੂੰ ਜਿਹੜਾ ਉਹ ਛੱਡਿਆ ਜਾ ਰਿਹਾ।
ਪੌਂਗ ਭਾਖੜਾ ਦੇ ਗੇਟ ਨੌਂ ਦਿਨ ਤੱਕ ਜਿਹੜੇ ਆ ਉਹ ਖੁੱਲੇ ਰਹਿਣਗੇ। ਹਾਲਾਂਕਿ ਪਾਣੀ ਜਿਹੜਾ ਉਹ ਸਲੋ ਸਪੀਡ ਦੇ ਉੱਪਰ ਛੱਡਿਆ ਜਾਏਗਾ ਤਾਂ ਜੋ ਅੱਗੇ ਵੀ ਇਲਾਕਿਆਂ ਨੂੰ ਨੁਕਸਾਨ ਨਾ ਕਰੇ, ਕਿਉਂਕਿ ਜੇਕਰ ਇੱਕਦਮ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਆ, ਪਾਣੀ ਛੱਡ ਦਿੱਤਾ ਜਾਂਦਾ, ਤਾਂ ਫਿਰ ਇਸ ਦੇ ਨਾਲ ਕਈ ਇਲਾਕੇ ਮਾਰ ਹੇਠ ਆ ਜਾਣਗੇ ਔਰ ਲੋਕਾਂ ਨੂੰ ਸੰਭਲਣ ਦਾ ਵੀ ਮੌਕਾ ਨਹੀਂ ਮਿਲਣਾ। ਕਿਉਂਕਿ ਪਿਛਲੇ ਦਿਨੀ ਵੀ ਆਪਾਂ ਦੇਖਿਆ ਵੱਖ-ਵੱਖ ਥਾਵਾਂ ਦੇ ਜੋ ਹਾਲਾਤ ਬਣੇ, ਕਈ ਲੋਕ ਰਾਤ ਨੂੰ ਸੁੱਤੇ ਤੇ ਪਾਣੀ ਦੇ ਵਿੱਚ ਘਿਰ ਗਏ। ਸਵੇਰੇ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਘਰਾਂ ਤੱਕ ਪਾਣੀ ਆ ਪਹੁੰਚਿਆ ਔਰ ਇਸੇ ਤਰ੍ਹਾਂ ਹੀ ਲੋਕਾਂ ਦੀਆਂ ਜੋ ਫਸਲਾਂ ਨੇ ਪਾਣੀ ਦੇ ਵਿੱਚ ਡੁੱਬ ਗਈਆਂ, ਪਸ਼ੂ ਉਹ ਪਾਣੀ ਦੇ ਵਿੱਚ ਡੁੱਬ ਗਏ, ਉਹਨਾਂ ਨੂੰ ਬਚਾਉਣ ਤੱਕ ਦਾ ਮੌਕਾ ਵੀ ਨਹੀਂ ਮਿਲਿਆ। ਤਾਂ ਹੁਣ ਖਬਰ ਮਮਦੋਟ ਤੋਂ ਹੈ, ਜਿੱਥੇ ਬੀਐਸਐਫ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਛੇ ਕਿਲੋ ਹੈਰੋਇਨ ਸਮੇਤ ਇੱਕ ਤਸਕਰ ਨੂੰ ਜਿਹੜਾ ਉਹ ਕਾਬੂ ਕੀਤਾ ਗਿਆ। ਬੀਐਸਐਫ ਤੇ ਪੁਲਿਸ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ ਜਿਹੜਾ ਉਹ ਚਲਾਇਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਇਹ ਸਫਲਤਾ ਮਿਲੀ ਹੈ। ਮਮਦੋਟ ਦੇ ਵਿੱਚ ਬੀਐਸਐਫ ਤੇ ਪੁਲਿਸ ਦੇ ਵੱਲੋਂ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਦੇ ਵਿੱਚ ਛੇ ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਗਈ ਤੇ ਇੱਕ ਵਿਅਕਤੀ ਨੂੰ ਫੜਿਆ ਗਿਆ। ਛੇ ਕਿਲੋ ਛਿਆਸੀ ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ। ਬਾਰਾਂ ਪੈਕਟਾਂ ਦੇ ਵਿੱਚ ਇਹ ਹੈਰੋਇਨ ਜਿਹੜੀ ਆ ਉਹ ਲਿਆਂਦੀ ਗਈ ਸੀ।